ਪਿੱਛੇ ਵਿਦਿੰਦਾ ਇਹ ਸਹਾਰਾ ਮਨੂ ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਹੈ ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨੂ ਕਿ ਪਰਮਾਤਮਾ ਨੇ ਕੋਈ ਡਿਊਟੀ ਲਈ ਸੀ ਉਹ ਪੂਰੀ ਕਰ ਰਹੇ ਆ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਇਹ ਬਲ ਤੁਸੀਂ ਬਖਸ਼ਿਆ ਕਿਉਂਕਿ ਜਨਤਾ ਦੇ ਵਿੱਚ ਹੀ ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ ਚ ਸੁਬਾਈ ਮਾਨ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਹੀ ਕਰ ਰਹੇ ਨੇ ਧਾਰਮਿਕ ਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਬਾਰਾਨਸੀ ਮਥੁਰਾ ਬਰਿੰਦਵਾਨ ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ ਤਲਵੰਡੀ ਸਾਬੋ ਸ੍ਰੀ ਅਨੰਦਪੁਰ ਸਾਹਿਬ ਮਾਤਾ ਚਿੰਤਪੁਰਨੀ ਮਾਤਾ ਨਾਨਾ ਦੇਵੀ ਮਾਤਾ ਵੈਸ਼ਨੋ ਦੇਵੀ ਸਾਲਾਸਰ ਬਾਲਾਜੀ ਧਾਮ ਖਾਟੂ ਸ਼ਾਮ ਧਾਮ ਮਾਤਾ ਜਵਾਲਾਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ ਹੁਣ ਤੱਕ 33500 ਤੋਂ ਵੱਧ ਸ਼ਰਦਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ। ਕਲਪਲ ਜੋ ਮੁਸ਼ਕਿਲ ਮੇਰੀ ਦਾ ਕਰਦਾ ਇਹ ਹਲ ਜੋ ਉਹ ਹੋਰ ਕੋਈ ਨਹੀਂ ਮੇਰਾ ਗੁਰੂ ਗ੍ਰੰਥ ਸਾਹਿਬ ਹੈ ਮੇਰਾ ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅੰਮ੍ਰਿਤਸਰ ਸਾਰੇ ਆਪਾਂ ਇੱਕੋ ਹੀ ਆ ਤੇ ਮਾਲਕ ਦੇ ਦਰ ਤੇ ਗੁਰੂ ਨਾਨਕ ਦੇ ਦਰ ਤੇ ਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆ ਆਸ਼ੀਰਵਾਦ ਲੈਣ ਵਾਸਤੇ ਆਏ ਆਸ ਕਰ ਸਕਦੇ ਆ ਕਿ ਭਵਿਕ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਨੇੜਤਾ ਜਿਹੜੀ ਆ ਹੋਰ ਵੀ ਵਧੂਗੀ ਨਹੀਂ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਵਧੇ ਪਹਿਲਾਂ ਘਟੀ ਹੋਏ ਫਿਰ ਵਧੋਗੇ ਨਾ ਸ਼ੁਰੂ ਤੋਂ ਹੀ ਇਸ ਕੀਤੇ ਜਿਹੜੇ ਸਿੱਖ ਧਰਮ ਦੇ ਤੁਸੀਂ ਤੇ ਬਾਬਾ ਜੀ ਦੇ ਨਾਲ ਗਏ ਹੋ ਜੀ ਜੀ ਤੁਹਾਨੂੰ ਸ਼ਾਇਦ ਸਾਡੇ ਡੇਰੇ ਬਾਰੇ ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਤੇ ਜਿਆਦਾ ਨਹੀਂ ਸੀ ਸਾਡੇ ਜਿਹੜੇ ਡੇਰੇ ਦੇ ਸੰਸਥਾਪਕ ਸੀਗੇ ਸੰਤ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਉਹ ਬਾਣੀ ਦਾ ਹੀ ਅਰਥ ਕਰਦੇ ਸੀ ਬਾਣੀ ਦੇ ਤੇ ਹੀ ਸੱਸਣ ਕਰਦੇ ਸੀ ਆਪਣੇ ਮਹਾਰਾਜ ਸੰਤ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਹੁਣ ਚੋਲਾ ਛੱਡਿਆ ਉਹ ਵੀ ਬਾਣੀ ਦਾ ਹੀ ਅਰਥ ਕਰਦੇ ਸੀ ਬਾਣੀ ਨੂੰ ਹੀ ਮੰਨਦੇ ਸੀ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸਾਡਾ ਮੱਕਾਵਾ ਮੁੱਖ ਸਥਾਨ ਕੇਂਦਰੀ ਸਥਾਨ ਉਥੇ ਦਰਸ਼ਨ ਦੇਦਾਰੇ ਕਰਨ ਵਾਸਤੇ ਅੱਜ ਅਸੀਂ ਇੱਥੇ ਪੁੱਜੇ ਆਂ ਮੁਸਲਮਾਨ ਭਰਾਵਾਂ ਦਾ ਮੱਕਾ ਤੇ ਸਿੱਖਾਂ ਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਕਸਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆਂ ਔਰ ਇੱਥੇ ਇਤਿਹਾਸਿਕ ਰਜ਼ਾਨਾ ਦਰਸ਼ਨ ਇਸ਼ਨਾਨ ਮੰਗਦੇ ਆਂ ਅਰਦਾਸ ਦੇ ਅੰਦਰ ਔਰ ਅੱਜ ਗੁਰੂ ਦੀ ਕਿਰਪਾ ਹੋ ਰਹੀ ਹੈ ਕਿ ਉਹ ਦਰਸ਼ਨ ਦੇਦਾਰੇ ਹੋ ਰਿਹਾ ਔਰ ਮੇਰੇ ਨਾਲ

ਜਾ ਡੇਰਾ ਬਿਆਸ ਇਧਰਲੇ ਪਸਿਆ ਆ ਰਿਹਾ ਕਿਉਂਕਿ ਦਾਦੁਰਵਾਲ ਸਾਹਿਬ ਡੇਰੇ ਬਿਆਸ ਨਾਲ ਜ਼ਿਆਦਾ ਪਿਆਰ ਹੋ ਗਿਆ। ਦੇਖੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਸਾਡਾ ਕੇਂਦਰੀ ਸਥਾਨ ਆ ਤੇ ਗੁਰੂ ਦੇ ਸਿੱਖ ਦਾ ਜੋ ਕਰਮ ਆ ਕਿ ਗੁਰੂ ਘਰ ਦੇ ਨਾਲ ਸਭ ਨੂੰ ਜੋੜਦਾ ਆ ਆਪ ਜਪਿਆਵਰ ਆ ਨਾਮ ਤੇ ਪਾਵੈ। ਤੇ ਅਸੀਂ ਪਹਿਲਾਂ ਵੀ ਡੇਰਾ ਬਿਆਸ ਮੁਖੀ ਸਾਡੇ ਨਾਲ ਇੱਥੇ ਜਦੋਂ ਗੁਰਦੁਆਰਾ ਸਾਹਿਬ ਦਾ ਵਿਵਾਦ ਚੱਲਿਆ ਸੀ 2011 ਚ ਤਾਂ ਉਹ ਦੋਨਾਂ ਨੂੰ ਹੀ ਲੈ ਕੇ ਦਰਬਾਰ ਸਾਹਿਬ ਵਿਖੇ ਆਏ ਸੀ ਇੱਥੇ ਦਰਸ਼ਨ ਕਰਨ ਵਾਸਤੇ। ਤੋ ਸਾਡੀ ਕੋਸ਼ਿਸ਼ ਰਹਿੰਦੀ ਆ ਹਮੇਸ਼ਾ ਹੀ ਕਿ ਅਸੀਂ ਹਰ ਇੱਕ ਨੂੰ ਗੁਰੂ ਘਰ ਦੇ ਨਾਲ ਜੋੜੀਏ ਜਿਹੜੇ ਗੁਰਸਿੱਖ ਆ ਉਹ ਤਾਂ ਜੁੜੇ ਹੀ ਆ ਜਿਹੜੇ ਨਹੀਂ ਜੁੜੇ ਹੋਏ ਗੈਰ ਸਿੱਖ ਡੇਰੇ ਆ ਜਿਸ ਤਰ੍ਹਾਂ ਡੇਰਾ ਜਗਮਾਲ ਵਾਲੀ ਆ ਇਹਨਾਂ ਦੇ ਜਿੰਨੇ ਪੈਰੋਕਾਰ ਆ ਤਕਰੀਬਨ ਇਹ ਦਰਬਾਰ ਮੇੜ ਰਾਜਸਥਾਨ ਔਰ ਹਰਿਆਣਾ ਜਿਹੜੇ ਉਹ ਇਹਨਾਂ ਦੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਅੱਜ ਜੀ ਦੇ ਵੀ ਜਿਹੜਾ ਹੈਗਾ ਇੱਥੇ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆਏ ਜਦੋਂ ਡੇਰਾ ਵਿਆਸ ਨੂੰ ਕੀ ਇੱਥੇ ਦਰਸ਼ਨ ਕਰਨ ਆਏ ਉਸ ਤੋਂ ਬਾਅਦ ਜਿੰਨੇ ਸਾਊਥ ਦੇ ਕਰਨਾਟਕ, ਤਾਮਿਲਨਾਡੂ, ਮਹਾਰਾਸ਼ਟਰ ਜਿਹੜੇ ਪਹਿਲਾਂ ਕੇਵਲ ਡੇਰਾ ਵਿਆਸ ਤੱਕ ਆਉਂਦੇ ਸੀਗੇ ਉਹ ਦਰਬਾਰ ਸਾਹਿਬ ਤੱਕ ਆਉਣ ਲੱਗੇ 2011 ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਬਿਲਕੁਲ ਜਿਹੜੇ ਉੱਧਰ ਸਾਊਥ ਦੇ ਲੋਕ ਸੀ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਦਰਸ਼ਨ ਕਰਨ ਵਾਸਤੇ ਸੋ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਕਿ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰਾ ਗੁਰੂ ਘਰ ਦਾ ਉਹ ਵਧੇ ਤਾਂ ਜਿਹੜੇ ਲੋਕ ਕਦੇ ਨਹੀਂ ਆਏ ਉਹਨਾਂ ਨੂੰ ਵੀ ਗੁਰੂ ਘਰ ਦੇ ਨਾਲ ਜੋੜਿਆ ਜਾਵੇ ਅੱਜ ਜਿੰਨੇ ਆਏ ਆ ਇਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ ਮੈਂ ਰਸਤੇ ਦੇ ਵਿੱਚ ਅਸੀਂ ਰੁਕੇ ਸੀ ਇੱਕ ਪੈਟਰੋਲ ਪੰਪ ਤੇ ਤੇਲ ਪਵਾਇਆ ਸੀ ਮੈਂ ਪੁੱਛਿਆ ਵੀ ਤੁਹਾਡੇ ਚੋਂ ਕਿੰਨੇ ਆ ਜਿਹੜੇ ਦਰਬਾਰ ਸਾਹਿਬ ਪਹਿਲਾਂ ਨਹੀਂ ਗਏ ਤਾਂ ਮੈਂ ਹੱਥ ਖੜੇ ਕਰਾਏ ਸੀਗੇ ਤਾਂ ਉਹ ਚ ਕਾਫੀ ਸੀਗੇ ਜਿਹੜੇ ਕਦੇ ਵੀ ਦਰਬਾਰ ਸਾਹਿਬ ਹੱਥ ਖੜੇ ਕਰੋਗੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ ਪਹਿਲੀ ਵਾਰ ਦਰਬਾਰ ਸਾਹਿਬ ਜਿਹੜੇ ਕਦੇ ਪਹਿਲਾਂ ਦਰਬਾਰ ਸਾਹਿਬ ਨਹੀਂ ਆਏ ਉਹ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਭ ਨੂੰ ਗੁਰੂ ਘਰ ਦੇ ਨਾਲ ਜੋੜੀਏ ਮੈਂ ਗੁਰੂ ਗ੍ਰੰਥ ਸਾਹਿਬ ਦਾ ਸੇਖਾਂ ਪੰਜ ਕਕਾਰ ਦੀ ਮਰਯਾਦਾ ਦਾ ਧਾਰਨੀ ਆ ਤੇ ਗੁਰੂ ਸਾਹਿਬ ਦਾ ਵੀ ਬਚਨ ਆ ਆਪ ਜਪਿਆ ਉਹਰਾ ਨਾਮ ਜਪਾਵਾ ਗੁਰਸਿੱਖੀ ਦੇ ਨਾਲ ਜੋੜਨਾ ਸਭ ਨੂੰ ਗੁਰੂ ਘਰ ਦੇ ਨਾਲ ਜੋ ਇਸ ਕਾਰਨ ਕਰਕੇ ਡੇਰਾ ਬਿਆਸ ਮੁਕੀ ਇੱਥੇ ਗੁਰੂ ਘਰ ਆਏ ਸੀਗੇ ਤੇ ਅੱਜ ਸੰਤ ਗੁਰਿੰਦਰ ਸਿੰਘ ਢਿੱਲੋਂ ਇਹ ਵੀ ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਦਰਸ਼ਨ ਕਰਨ ਵਾਸਤੇ ਜਦੋਂ ਗੁਵਾਦ ਹੋਇਆ ਤੂੰ ਇੱਕੋ ਬਾਅਦ ਵਿੱਚ ਇੱਕ ਵਾਰ ਹੀ ਆਇਆ ਜਦੋਂ ਗੁਵਾਦ ਖਤਮ ਹੋ ਗਿਆ ਡੇਰਾ ਮੁਕੀ ਦਾ ਨਾ ਪਹੁੰਚਣਾ ਇਹ ਵੀ ਕਿਤੇ ਨਾ ਉਸ ਤੋਂ ਬਾਅਦ ਉਹ ਆਉਂਦੇ ਉਹ ਵਾਦਾਂ ਦਾ ਕਰਕੇ ਲੱਗਦਾ ਕਿ ਡੇਰਾ ਜਗਮਾਨ ਵਾਲੇ ਤੇ ਪਹੁੰਚੇ ਆ ਕਿ ਸ਼ਰਦਾ ਪਹਿਲਾਂ ਵੀ ਕਦੀ ਪਹੁੰਚੇ ਸੀ ਉਸ ਤੋਂ ਪਹਿਲਾਂ ਵੀ ਡੇਰਾ ਵਿਆਸਮੁਖੀ ਜਿਹੜੇ ਆ ਉਹ ਕਈ ਵਾਰ ਆ ਚੁੱਕੇ ਆ ਬਾਅਦ ਵਿੱਚ ਵੀ ਗੁਰੂ ਘਰਾਂ 'ਚ ਮੇਰੇ ਕੋਲ ਗੁਰਦੁਆਰਾ ਦਾਦੀ ਸਾਹਿਬ ਕਈ ਵਾਰ ਦਰਸ਼ਨ ਕਰ ਚੁੱਕੇ ਆ ਹੋਰ ਵੀ ਗੁਰਦੁਆਰਿਆਂ 'ਚ ਪਿਛਲੇ ਦਿਨੀ ਚੰਡੀਗੜ੍ਹ ਇੱਕ ਗੁਰੂ ਘਰ ਦੇ ਵਿੱਚ ਉਹ ਦਰਸ਼ਨ ਕਰਨ ਵਾਸਤੇ ਗਏ ਸੀਗੇ ਸੋ ਇਸੇ ਤਰ੍ਹਾਂ ਜਿਹੜੇ ਸੰਤ ਬਰਿੰਦਰ ਸਿੰਘ ਤਾਂ ਪਹਿਲਾਂ ਆਏ ਨੇ ਦਰਸ਼ਨ ਕਰਨ ਵਾਸਤੇ ਵਕੀਲ ਸਾਹਿਬ ਜਿਹੜੇ ਇਹਨਾਂ ਤੋਂ ਪਹਿਲਾਂ ਮੁਖੀ ਸੀ ਉਹ ਵੀ ਦੋ ਵਾਰ ਇੱਥੇ ਦਰਸ਼ਨ ਕਰਨ ਵਾਸਤੇ ਆਏ ਸੀਗੇ ਤਾਂ ਜਿਹੜੇ ਹੁਣ ਨਵੇਂ ਪਰਉਕਾਰ ਇਹਨਾਂ ਦੇ ਤਕਰੀਬਨ ਜਿਹੜੇ ਨਾਲ ਜੁੜੇ ਹੋਏ ਆ ਉਹ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਏ ਆ ਤਾਂ ਵਿਵਾਦ ਜਿਹੜਾ ਮੈਂ ਸਮਝਦਾ ਕਿ ਮੀਡੀਆ 'ਚ ਜ਼ਿਆਦਾ ਸੀਗਾ ਜਗਮਾਲ ਵਾਲੀ ਕੋਈ ਬਹੁਤਾ ਵਿਵਾਦ ਨਹੀਂ ਸੀਗਾ ਕਿਉਂਕਿ ਜਿਹੜੇ ਸੰਤ ਵਕੀਲ ਸਾਹਿਬ ਸੀ ਉਹਨਾਂ ਨੇ ਆਪਣੇ ਜਿਉਂਦਿਆਂ ਹੀ ਇਹਨਾਂ ਨੂੰ ਖੁਸ਼ੀਅਤ ਦਿੱਤੀ ਸੀਗੀ ਔਰ ਇਹ ਪਿਛਲੇ ਲੰਬੇ ਸਮੇਂ ਤੋਂ ਟਰਸਟੀ ਸੀਗੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨਾਲ ਜ਼ਿੰਮੇਵਾਰੀ ਨਿਭਾ ਰਹੇ ਸੀਗੇ ਕੁਸ਼ਕ ਜਿਹੜੇ ਹੁੰਦਾ ਹੀ ਆ ਜਦੋਂ ਵੱਡੀਆਂ ਜ਼ਿੰਮੇਵਾਰੀਆਂ ਵੱਡੇ ਫੇਰ ਬਦਲ ਹੁੰਦੇ ਆ ਤਾਂ ਇਸ ਤਰ੍ਹਾਂ ਦਾ ਵਿਰੋਧ ਵੀ ਕਈ ਵਾਰੀ ਹੁੰਦਾ ਤਾਂ ਥੋੜਾ ਬਹੁਤਾ ਸੀ ਕਿ ਕੋਈ ਜਿਹੜੇ ਬਾਹਰੋਂ ਸੋਸ਼ਲ ਮੀਡੀਆ ਤੇ ਜ਼ਿਆਦਾ ਸੀਗਾ ਸੋਸ਼ਲ ਮੀਡੀਆ ਤੋਂ ਚੱਕ ਕੇ ਨੈਸ਼ਨਲ ਮੀਡੀਆ ਤੇ ਵੀ ਗਿਆ ਕੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੇ ਉਸੀ ਉਹਨਾਂ ਦੇ ਰਹਿੰਦੇ ਸੀ ਸੈਂਕੜੇ ਸ਼ਰਧਾਲੂ ਉਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ ਗੱਲ ਕੀਤੀ 2011 ਤੋਂ ਡੇਰਾ ਬਿਆਸ ਮੁਕੀ ਜਿਹੜੇ ਨੇ ਸਰਬਾਤ ਸਾਬ ਆ ਰਹੇ ਨੇ ਸਿੱਖਾਂ ਨਾਲ ਪਿਆਰ ਕਰਦੇ ਨੇ ਪੰਜ ਪਕੜੀ ਮਰਿਆ ਤੇ ਤੁਸੀਂ ਵੀ ਧਾਰਨੀ ਹੂੰ ਥੋੜੀ ਦੇਰ ਪਹਿਲਾਂ ਗੁਰਦੁਆਰਾ ਅਮਾਨਤ ਸਰ ਸਾਹਿਬ ਦਾ ਤੇ ਡੇਰਾ ਬਿਆਸ ਦਾ ਆਪਸ 'ਚ ਟਕਰਾਅ ਹੋਇਆ ਜਿਹਦੇ ਵਿੱਚ ਕੁਝ ਸਿੰਘ ਜ਼ਖਮੀ ਵੀ ਹੋਏ ਡੇਰਾ ਮੁਕੀ ਨੇ ਉਹਦੇ ਬਾਰੇ ਕਦੀ ਵੀ ਕੋਈ ਐਹੋ ਜਿਹਾ ਸ਼ਬਦ ਨਹੀਂ ਵਰਤਿਆ ਜਿਹੜਾ ਸਿੱਖਾਂ ਦੇ ਜ਼ਖਮਾਂ ਤੇ ਮਰਮ ਲਗਾ ਸਕੇ ਹੂੰ ਇਹ ਰੋ ਜਿਹੜਾ ਵਿਵਾਦ ਸੀ ਉਹ ਖਤਮ ਕਿਵੇਂ ਹੋਇਆ ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜੇ ਉਹਨਾਂ ਦੀ ਆਪਸ ਵਿੱਚ ਬੈਠ ਕੇ ਗੱਲਬਾਤ ਹੋਈ ਤੇ ਗੱਲਬਾਤ ਤੋਂ ਬਾਅਦ ਹੀ ਉਹ ਜਿਹੜਾ ਵਿਵਾਦ ਸੀ ਉਹ ਖਤਮ ਹੋ ਗਿਆ ਜਿਹੜੇ ਉਸ ਵੇਲੇ ਮੁਖੀ ਸੀਗੇ ਤਰਨਾ ਦਲ ਜਿਹੜੀ ਸਾਡੀ ਮੁਖ ਸਿੱਖ ਸੰਸਥਾ ਨਿਹੰਗ ਸਿੰਘ ਸੰਪਰਦਾਵਾ ਤਰਨਾ ਦਲ ਦੇ ਮੁਖੀ ਬਾਬਾ ਗੱਜਨ ਸਿੰਘ ਉਹਨਾਂ ਨਾਲ ਗੱਲਬਾਤ ਹੋਈ ਮੈਂ ਵੀ ਉਹਦੇ ਵਿੱਚ ਉੱਥੇ ਗਿਆ ਸੀਗਾ ਮੈਂ ਡੇਰਾ ਬਿਆਸ ਮੁਖੀ ਨੂੰ ਵੀ ਮਿਲਿਆ ਬਾਬਾ ਗੱਜਨ ਸਿੰਘ ਉਹਨਾਂ ਨੂੰ ਵੀ ਮਿਲਿਆ ਸੀਗਾ ਤਾਂ ਉਹਨਾਂ ਦੇ ਆਪਸ ਵਿੱਚ ਮਿਲ ਬੈਠ ਕੇ ਹੀ ਜਿਹੜੀ ਗੱਲਬਾਤ ਸੀ ਸਾਰੀ ਉਹ ਜਿਹੜੀ ਆ ਉਹ ਦੂਰ ਹੋ ਗਈ ਸੀ ਜਿਹੜਾ ਸਿੱਖ ਆ ਉਹ ਕਿਸੇ ਡੇਰੇ ਦਾ ਪੁਜਾਰੀ ਨਹੀਂ ਆ ਜਿਹੜਾ ਗੁਰੂ ਦਾ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਪੁਜਾਰੀ ਆ ਤੇ ਗੁਰੂਆਂ ਦੇ ਨਾਲ ਜੋੜਨਾ ਭਾਰਤ ਵਿੱਚ ਬਹੁਤ ਸਾਰੇ ਡੇਰੇ ਆ ਹਰੇਕ ਦੀ ਆਪਣੀ ਡਾਇਲੋਜੀ ਆ ਬਹੁਤ ਗੈਰ ਸਿੱਖ ਡੇਰੇ ਆ ਆਪੋ ਆਪਣੀਆਂ ਮਤਾਂ ਮਿਤ ਮਰਿਆਦਾਵਾਂ ਉਹਨਾਂ ਦੀਆਂ ਤਾਂ ਜਿਹੜਾ ਗੁਰੂ ਦਾ ਸਿੱਖ ਆ ਉਹ ਹਮੇਸ਼ਾ ਗੁਰੂ ਘਰ ਨਾਲ ਜੋੜਦਾ ਗੁਰਬਾਣੀ ਨਾਲ ਜੋੜਦਾ ਸਾਡੇ ਸੰਤ ਬਰਿੰਦਰ ਸਿੰਘ ਇਹਨਾਂ ਨੇ ਤਾਂ 10 ਗੁਰੂ ਸਹਿਬਾਨਾਂ ਦਾ ਇਹ ਸੂਫੀ ਗਾਇਕ ਵੀ ਸੂਫੀ ਗਾਉਣ ਇਹਨਾਂ ਨੇ ਬਹੁਤ ਸੋਹਣਾ ਇਹਨਾਂ ਦੇ ਨਾਲ ਸ਼ਮਸ਼ੀਰ ਲਹਿਰੀ ਜਿਹੜੇ 골ਡ ਮੈਡਲਿਸਟ ਹੈ ਯੂਨੀਵਰਸਿਟੀ ਦੇ ਸੰਗੀਤ ਚ ਉਹਨਾਂ ਨੇ ਵੀ 10 ਗੁਰੂ ਸਹਿਬਾਨਾਂ ਦਾ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਬਹੁਤ ਹੀ ਸੋਹਣਾ ਇਹਨਾਂ ਨੇ ਜਿਹੜਾ ਸੀਗਾ ਗਾਇਆ ਸੰਗਤਾਂ ਦੇ ਵਿੱਚ ਗਿਆ ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਡੇਰਾ ਬਿਆਸ ਦੇ ਬਹੁਤ ਸਾਰੇ ਪੈਰੋਕਾਰ ਜਿਹੜੇ ਕਦੇ ਗੁਰੂ ਘਰ ਨਹੀਂ ਸੀ ਗਏ ਹੁਣ ਗੁਰੂ ਘਰ ਨਾਲ ਜੁੜੇ ਸਹਿਜ ਪਾਠ ਕਰਨ ਲੱਗ ਗਏ ਆ ਖੰਡ ਪਾਠ ਦੇ ਵਿੱਚ ਜਾਣ ਲੱਗ ਗਏ ਮੈਨੂੰ ਵਿਦੇਸ਼ਾਂ 'ਚ ਵੀ ਮਿਲੇ ਆ ਬਹੁਤ ਸਾਰੇ ਅਮਰਤਾ ਦੀਪ ਸਿੰਘ ਸਾਜਗੇ ਉਹਨਾਂ 'ਚ ਜਿਹੜੇ ਗੁਰੂ ਘਰ ਦੇ ਨਾਲ ਜੁੜ ਕੇ ਡੇਰਾ ਸਰਸਾ ਦੇ ਪੈਰੋਕਾਰ ਮੇਰੇ ਨਾਲ ਜੁੜੇ ਸੀਗੇ ਉਹਨਾਂ ਦੇ ਸਗੇ ਰਿਸ਼ਤੇਦਾਰ ਸੀਗੇ ਤਖਤਮਲ ਪਿੰਡ ਤੋਂ ਉਹਨੇ ਅਮਰ ਸ਼ੱਕੇ ਰਿਸ਼ਤੇਦਾਰ ਨੇ ਗੁਰੂ ਘਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮੇਰਾ ਜਿਹੜਾ ਮਕਸਦ ਆ ਹਮੇਸ਼ਾ ਉਹ ਗੁਰੂ ਗ੍ਰੰਥ ਸਾਹਿਬ ਗੁਰੂ ਘਰ ਦੇ ਨਾਲ ਜੋੜਨ ਦਾ ਵਾ ਔਰ ਨਾਲੇ ਖਾਲਸੇ ਦਾ ਵਜਣੀ ਇਹਨਾਂ ਨਾਲ ਬੇਨਸਾਫੀ ਧੱਕੇਸ਼ਾਹੀ ਹੋ ਰਹੀ ਤੇ ਗੁਰੂ ਕਾ ਖਾਲਸਾ ਬੇਨਸਾਫੀ ਦੇ ਖਿਲਾਫ ਖੜਦਾ ਧੱਕੇਸ਼ਾਹੀ ਦੇ ਖਿਲਾਫ ਖੜਦਾ ਤੇ ਅਸੀਂ ਬਕਾਇਦਾ ਇਹਨਾਂ ਦੇ ਨਾਲ ਜਿਹੜਾ ਸੀ ਉਸ ਸਮੇਂ ਖੜੇ ਔਰ ਇਹਨਾਂ ਨੂੰ ਗੁਰੂ ਘਰ ਦੇ ਨਾਲ ਜਿਹੜਾ ਜੋੜਨ ਦਾ ਉਹ ਯਤਨ ਕੀਤਾ ਤੇ ਅੱਜ ਦੇਖੋ ਤੁਸੀਂ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਇਹਨਾਂ ਨੇ ਕਿਹਾ ਕਿ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਜਾਣਾ ਤੇ ਅੱਜ ਇਹ ਗੁਰੂ ਘਰ ਮੇਰੇ ਕੋਲ ਤਾਂ ਗੁਰਦੁਆਰਾ ਦਾदू ਸਾਹਿਬ ਵਕੀਲ ਸਾਹਿਬ ਵੀ ਨਤਮਸਤਕ ਹੁੰਦੇ ਸੀ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਨੂੰ ਇਹ ਵੀ ਬਹੁਤ ਵਾਰ ਆਏ ਔਰ ਇਹਨਾਂ ਨੇ ਖੁਸ਼ੀ ਗਮੀ ਦੇ ਕਾਰਜਾਂ ਦੇ ਵਿੱਚ ਵੀ ਆਏ ਗੁਰੂ ਘਰ ਦੇ ਨਾਲ ਤੇ ਅੱਜ ਸਤਿਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਆ ਕਿਉਂਕਿ ਇਹ ਗੁਰੂ ਰਾਮਦਾਸ ਦਾ ਦਰ ਸਭ ਤੋਂ ਵੱਡਾ ਹੈ ਡਿੱਠੇ ਸਭੇ ਧਾਵ ਨਹੀਂ ਤੁਦ ਜਿਹੇ ਆ ਵੱਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਸੋ ਗੁਰੂ ਦੇ ਦਰ ਤੇ ਦਰਸ਼ਨ ਕਰਨ ਵਾਸਤੇ ਆਏ ਆ ਬਾਕੀ ਤੁਸੀਂ ਉਹਨਾਂ ਨਾਲ ਗੱਲ ਕਰੋ ਭਾਜੀ ਜੇ ਤੁਹਾਡੇ ਨਾਲ ਜੁੜਿਆ ਡੇਰਾ ਬਿਆਸ ਦੇ ਪੈਰੋਕਾਰ ਅਮਰਤਾਰੀ ਹੋ ਰਹੇ ਨੇ ਪੰਜ ਕਕਾਰ ਦੀ ਮਰਿਆਦਾ ਅਨੁਸਾਰਨ ਕਰ ਰਹੇ ਨੇ ਗੁਰੂ ਘਰ ਨਾਲ ਜੁੜ ਰਹੇ ਨੇ ਬਾਬੇ ਗੁਰਿੰਦਰ ਸਿੰਘ ਉਹਨਾਂ ਨੂੰ ਕਦੋਂ ਅਮਰ ਛਕਿਆ ਦੇਖੋ ਇਹ ਉਹਨਾਂ ਦੀ ਮਰਜ਼ੀ ਹੈ ਹਰੇਕ ਦੀ ਸਵੈ ਇੱਛਾ ਦੇ ਨਾਲ ਹੁਣ ਉਹਨਾਂ ਨੇ ਇੱਛਾ ਆਪਣੀ ਪ੍ਰਗਟ ਕੀਤੀ ਤੇ ਗੁਰੂ ਕੇ ਪੰਜ ਪਿਆਰਿਆਂ ਕੋਲੇ ਜਾ ਕੇ ਅਮਰ ਛਕਿਆ ਜਿਹੜੇ ਉਹਨਾਂ ਦੇ ਪੈਰੋਕਾਰ ਸੀਗੇ ਬਹੁਤ ਸਾਰੇ ਤਾਂ ਇਹ ਉਹਨਾਂ ਦੀ ਮਰਜ਼ੀ ਹੈ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਤਮਸਤਕ ਹੁੰਦੇ ਆ ਉਹਨਾਂ ਦੇ ਲੜਕਿਆਂ ਦੇ ਅਨੰਦ ਕਾਰਜ ਹੋਏ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੋਏ ਉਹਨਾਂ ਦੇ ਪੁੱਤਿਆਂ ਦੇ ਉਹਨਾਂ ਦੇ ਪੁੱਤਿਆਂ ਸਰਬਚਨ ਦੀ ਗੱਲ ਕਰ ਰਹੇ ਜਿਹੜਾ ਰੱਬ ਦੀ ਮਤ ਆਪਣੀ ਬਾਣੀ ਨਾਲ ਤੁਸੀਂ ਉਹਨਾਂ ਦੇ ਜਿਹੜੇ ਹੈਗੇ ਆ ਜਿਹੜਾ ਉਹ satsang ਕਰਦੇ ਉਹਨਾਂ ਨੂੰ ਸੁਣਨਾ ਉਹ ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜ਼ਿਕਰ ਹੁੰਦਾ ਤੇ ਹੌਲੀ ਹੌਲੀ ਸਹਿਜ ਨਾਲ ਜੇ ਆਪਾਂ ਯਤਨਸ਼ੀਲ ਹੋਵਾਂਗੇ ਜਿਹੜੇ ਸਿੱਖ ਆ ਉਹ ਤਾਂ ਗੁਰਬਾਣੀ ਨਾਲ ਜੁੜੇ ਆ ਜਿਹੜੇ ਗੈਰ ਸਿੱਖ ਆ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਬਾੜ ਮੇੜ ਰਾਜਸਥਾਨ ਹਰਿਆਣਵੀ ਆਜਾ ਦੇਖੋ ਇਨੇ ਸ਼ਰਧਾਲੂ ਨੇ ਵੀ ਸਤ ਸੰਗ ਗੁਰੂ ਦਾ ਸੁਣਨ ਵਾਸਤੇ ਗੁਰੂ ਦਾ ਕੀਰਤਨ ਸੁਣਨ ਵਾਸਤੇ ਗੁਰੂ ਦੀ ਬਾਣੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਿਹੜਾ ਹੈਗਾ ਆਜਾਏ ਆ ਤਾਂ ਇਸ ਤਰ੍ਹਾਂ ਯਤਨਸ਼ੀਲ ਜਦੋਂ ਰਹਾਂਗੇ ਤਾਂ ਗੁਰੂ ਕਿਰਪਾ ਕਰੇ ਸਹਿਜ ਪੱਕੇ ਸੁ ਮਿੱਠਾ ਹੋਏ ਕੋਸ਼ਿਸ਼ਾਂ ਨੂੰ ਫਲ ਲੱਗਦਾ ਕਦੋਂ ਕਿਹੜਾ ਗੁਰੂ ਦੇ ਲੜ ਲੱਗ ਜਾਣਾ ਸਾਨੂੰ ਯਤਨਸ਼ੀਲ ਰਹਿਣਾ ਚਾਹੀਦਾ ਔਰ ਇੱਕ ਸਿੱਖ ਪ੍ਰਚਾਰਕ ਦੇ ਨਾਤੇ ਸਿੱਖ ਪ੍ਰੀਚਰ ਹੋਣ ਦੇ ਨਾਤੇ ਮੇਰਾ ਇਹ ਕਰਮ ਵੀ ਬਣਾ ਉਹਨੇ ਸੋਚ ਲੱਗਦਾ ਕਿ ਤੁਹਾਡੇ ਵੱਲੋਂ ਡੇਰਾ ਬਿਆਸ ਜਾਂ ਜਗਮਾਲ ਵਾਲੀ ਵਿੱਚ ਵੀ ਸਿੱਕੀ ਦਾ ਸੰਸਾਰ ਪੈਰਾ ਦਿੰਦੇ ਹੋ ਤੇ ਪ੍ਰਚਾਰ ਕੀਤਾ ਜਾਊਗਾ ਦੇਖੋ ਮੈਂ ਤਾਂ ਪਹਿਲਾਂ ਤੋਂ ਹੀ ਕਰਦਾ ਜੀ ਮੈਂ ਤਾਂ ਉਹ ਜਿਹੜਾ ਹੈਗਾ ਗੁਰੂ ਦੀ ਗੱਲ ਆ ਜਦੋਂ ਵੀ ਇਹਨਾਂ ਨਾਲ ਬੈਠੇ ਘੰਟਿਆਂ ਬੱਧੀ ਗੁਰਬਾਣੀ ਦੀ ਗੱਲ ਹੀ ਹੋਈ ਹੈ ਜਿੰਨੇ ਇਹਨਾਂ ਦੇ ਸਾਥੀ ਬੈਠੇ ਆ ਘੰਟਿਆਂ ਬੱਧੀ ਅੱਜ ਵੀ ਅਸੀਂ ਆਏ ਆ ਤਾਂ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਇਹਨਾਂ ਦੇ ਮੋਬਾਈਲ ਫੋਨਾਂ ਤੇ ਵੀ ਮੈਂ ਐਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਡਾਊਨਲੋਡ ਕਰਕੇ ਦਿੱਤੇ ਆ ਕਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆ ਅਰਥ ਜਿਹੜੇ ਆ ਇਹ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਕੀਤੇ ਆ ਆ ਮਨਮੋਹਨ ਸਿੰਘ ਹੁਣਾਂ ਨੇ ਕੀਤੇ ਆ ਫਰੀਦ ਕੋਟੀ ਟੀਕਾ ਵਾ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੋ ਮੇਰਾ ਜਿਹੜਾ ਮਿਸ਼ਨ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਨ ਦਾ ਜਿੱਥੇ ਕਿਤੇ ਆਪਣਾ ਲੜਨ ਦੀ ਲੋੜ ਪਈ ਉਥੇ ਲੜੇ ਵੀ ਆ ਜਿੱਥੇ ਪਿਆਰ ਦੀ ਲੋੜ ਆ ਪਿਆਰ ਦਾ ਗੁਰੂ ਸਾਹਿਬ ਨੇ ਸਾਰੇ ਹੀ ਰਸਤੇ ਦਿੱਤੇ ਆ ਬਾਕੀ ਹਰੇਕ ਨੂੰ ਸਵੈ ਇੱਛਾ ਅਨੁਸਾਰ ਆਪਣੀ ਮਰਜ਼ੀ ਦੇ ਨਾਲ ਕੋਈ ਮੰਦਰ ਜਾਂਦਾ ਮਸਜਿਦ ਜਾਂਦਾ ਗੁਰਦੁਆਰੇ ਜਾਂਦਾ ਹਰੇਕ ਦੀ ਆਪਣੀ ਇੱਛਾ ਦੇ ਨਾਲ ਆ ਕਦੋਂ ਕਿਹਦਾ ਮਨ ਬਦਲ ਕੇ ਬਾਕੀ ਸਾਨੂੰ ਯਤਨਸੀਲ ਜਿਹੜਾ ਰਹਿਣਾ ਚਾਹੀਦਾ ਇੱਕ ਹੀ ਚਿਹਰਾ ਦੇਖਣਾ ਖਾਸ ਕਰਕੇ ਜੇ ਆਪਾਂ ਸਿੱਖੀ ਪੂਰਾ ਦਸਾਰ ਵਿਖੀਏ ਸੀ ਕਿਵਲ ਦਾਦੂਵਾਲ ਸਾਹਿਬ ਦਾ ਹੀ ਬਾਕੀ ਕੋਈ ਚਿਹਰਾ ਸਿੱਖ ਨਾ ਦੇਖਣਾ ਕੀ ਲੱਗਦਾ ਹੈ ਦੇਖੋ ਮੈਂ ਕਹਿ ਰਿਹਾ ਨਾ ਕਿ ਪਹਿਲੇ ਮੈਂ ਯਤਨਸੀਲ ਇਹਨਾਂ ਨੂੰ ਜੋੜਨ ਦਾ ਇਸ ਡੇਰੇ ਦੇ ਪੈਰੋਕਾਰ ਸਿੱਖ ਨਹੀਂ ਆ ਠੀਕ ਹੈ ਨਾ ਇਹਨਾਂ ਦੇ ਡੇਰੇ ਦੇ ਪੈਰੋਕਾਰ ਜਿਹੜੇ ਗੈਰ ਸਿੱਖ ਨੇ ਔਰ ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜਨਾ ਔਰ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੀ ਇਸ ਟਰਸਟ ਦੇ ਵੱਲੋਂ ਜਾਂ ਜਿਹੜੇ ਪਹਿਲੇ ਸੰਦ ਉਹਨਾਂ ਵਕੀਲ ਸਾਹਿਬ ਦੇ ਪਰਿਵਾਰ ਵੱਲੋਂ ਇਹ ਮੌਕੇ ਤੇ ਹੀ ਦੇ ਦਿੱਤੀ ਗਈ ਸੀ ਡੇਰਾ ਬਿਆਸਮੁਖੀ ਉਦੋਂ ਵਿਦੇਸ਼ ਸੀਗੇ ਹੁਣ ਉਹ ਵਿਦੇਸ਼ ਤੋਂ ਆਏ ਤਾਂ ਉਹ ਅਫਸੋਸ ਜਰ ਕਰਨ ਵਾਸਤੇ ਉਹਨਾਂ ਦੇ ਨਾਲ ਵਕੀਲ ਸਾਹਿਬ ਦਾ ਕਿਉਂਕਿ ਮੇਰੇ ਨਾਲ ਵਕੀਲ ਸਾਹਿਬ ਦੇ ਕੋਲ ਇੱਕ ਵਾਰ ਡੇਰਾ ਬਿਆਸਮੁਖੀ ਵੀ ਗਏ ਸੀਗੇ ਡੇਰਾ ਬਿਆਸਮੁਖੀ ਵੀ ਗਏ ਸੀ ਤੇ ਵਕੀਲ ਸਾਹਿਬ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ ਤਾਂ ਉਹਨਾਂ ਨੇ ਮੌਕੇ ਤੇ ਜਿਹੜਾ ਸੀਗਾ ਇਹਨਾਂ ਨੂੰ ਆਪਣੇ ਵੱਲੋਂ ਦਸਤਾਰ ਜਿਹੜੀ ਸੀ ਉਹ ਭੇਟ ਕਰਤੀ ਐ ਮੁਖੀ ਜਿਹੜੇ ਸੀ ਉਸ ਵੇਲੇ ਹੀ ਟਰਸਟ ਦੇ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਸੰਸਥਾ ਦੇ ਮੁਖੀ ਬਣਾ ਦਿੱਤੇ ਗਏ ਸੀਗੇ ਤਾਂ ਹੁਣ ਜਿਹੜਾ ਹੈਗਾ ਉਸ ਦਿਨ ਉਹਨਾਂ ਨੇ ਵੀ ਆਪਣੇ ਵੱਲੋਂ ਦਸਤਾਰ ਭੇਟ ਕੀਤੀ ਔਰ ਇਹ ਜਿਹੜਾ ਸੀਗਾ ਮੀਡੀਆ ਦੇ ਕਈ ਗੱਲਾਂ ਹੁੰਦੀਆਂ ਨੇ ਜਦੋਂ ਕੋਈ ਵੱਡੀਆਂ ਸ਼ਖਸੀਅਤਾਂ ਜਾਂ ਵੱਡੀਆਂ ਧਿਰਾਂ ਜਾਂ ਵੱਡੀਆਂ ਸੰਸਥਾਵਾਂ ਜਦੋਂ ਕੋਈ ਕਾਰਵਾਈ ਕਰਦੀਆਂ ਤੇ ਉਹ ਦੁਨੀਆ 'ਚ ਉਹ ਜਾਗਰ ਹੁੰਦੀਆਂ ਕਈ ਗੱਲ ਜਿਹੜੇ ਸਹਿਜ ਨਾਲ ਚੱਲਦੀਆਂ ਰਹਿੰਦੀਆਂ ਸੋ ਸਾਡਾ ਜਿਹੜਾ ਯਤਨ ਹੈ ਕਿ ਜੇ 97 ਕਰੋੜ ਖਾਲਸੇ ਦੀ ਗੱਲ ਕਰਦੇ ਆ ਅਸੀਂ ਤੇ ਗੁਰੂ ਸਾਹਿਬ ਦੇ ਬਚਨਾਂ 97 ਕਰੋੜ ਹੋਣਾ ਤੇ ਸਾਡੀ ਤਾਂ 2.5-3 ਕਰੋੜ ਦੀ ਗਿਣਤੀ ਆ ਜੇ ਅਸੀਂ ਹੋਰ ਵੀ ਸਿੱਖ ਗੁਰਸਿੱਖ ਬਣਨਗੇ ਤਾਂ 97 ਕਰੋੜ ਖਾਲਸਾ ਦਾ ਤਾਂ ਹੀ ਬਣੇਗਾ ਨਾ ਸੋ ਇਸ ਕਰਕੇ ਅਸੀਂ ਯਤਨਸ਼ੀਲ ਆ ਅੱਗੇ ਸਾਡੇ ਯਤਨ ਨੂੰ ਭਾਗ ਜਿਹੜੇ ਆ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਦਸ਼ਾਹ ਨੇ ਗੁਰੂ ਆਂਦਾਸ ਮਹਾਰਾਜ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X aur WhatsApp channel par